ਹਾਂ ਜੀ ਪ੍ਰਧਾਨ ਜੀ ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਸਾਰਾ ਕਿਹਾ ਸੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਪਰ ਇਹ ਇੱਕ ਵਾਰੀ ਇੱਥੇ ਖਾਸ ਤੌਰ ਤੇ ਕੋਈ ਚੰਗੀ ਗੱਲ ਹੈ ਜੀ ਬਹੁਤ ਬਹੁਤ ਮੁਬਾਰਕਾਂ ਜੀ ਨਹੀਂ ਨਹੀਂ ਮੁਬਾਰਕਾਂ ਜੀ ਪ੍ਰਧਾਨ ਜੀ ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਧੰਨਵਾਦ ਬਾਰ ਬਾਰ ਨੰਬਰ ਜੀ ਕੋਈ ਨਾ ਕੋਈ ਫਾਇਦਾ ਤੁਹਾਨੂੰ ਨਹੀਂ ਪਰਦਾ ਉਹ ਫੋਟੋ ਕੱਲੇ ਪਾਉਂਦੇ ਆ ਵੀ ਦੰਨੇ ਨਹੀਂ ਆ ਵੀ ਕਰੋ ਲਓ ਜੀ ਪ੍ਰਧਾਨ ਜੀ ਮੁਬਾਰਕ ਤੁਹਾਨੂੰ ਮੁਬਾਰਕ ਕਰਦੇ ਹਾਂ ਸਾਡਾ ਪਰਵਿਸ ਪਰਵਿਸ ਜੀ اون جو دور نه هان هڪ ٿو ٿي ان جو جيڪو ٿڪا دل هڪ نه ويه آجو جي ਹਾਂਜੀ ਅੱਜ ਪਬਲਿਕ ਸੋਸ਼ਲ ਮੀਡੀਆ ਗਰੁੱਪ ਕਲੱਬ ਨਿਹਾਲ ਸਿੰਘ ਵਾਲਾ ਦੀ ਜਿਹੜੀ ਚੋਣ ਹੋਈ ਹੈ ਮਦੇਕੇ ਚੌਕ ਨਿਹਾਲ ਸਿੰਘ ਵਾਲਾ ਦੇ ਵਿੱਚ ਜਿਹੜਾ ਇਹ ਚੋਣ ਜਲਾਸ ਹੋਇਆ ਤੇ ਸਾਡੇ ਨਾਲ ਇਸ ਵੇਲੇ ਇਸ ਬਲਾਕ ਦੀ ਚੁਣੀ ਹੋਈ ਸਾਰੀ ਬਾਡੀ ਮੌਜੂਦ ਹੈ ਤੇ ਅਬਜ਼ਰਵਰ ਦੇ ਤੌਰ ਤੇ ਅੱਜ ਜਿਹੜਾ ਹੈਗਾ ਮੋਗੇ ਜ਼ਿਲ੍ਹੇ ਦੇ ਵਿੱਚੋਂ ਇੱਕ ਮੇਰੀ ਡਿਊਟੀ ਲੱਗੀ ਸੀਗੀ ਤੇ ਦੂਸਰੇ ਜਗਰਾਤ ਸਿੰਘ ਸੰਘਾ ਜਿਹੜੇ ਕਿ ਸੀਨੀਅਰ ਪੱਤਰਕਾਰ ਨੇ ਪ੍ਰਿੰਟ ਮੀਡੀਆ ਤੋਂ ਤੋਂ ਸਾਡੇ ਦੋਹਾਂ ਦੇ ਦੇਖ ਦੇਖ ਦੇ ਵਿੱਚ ਇਹ ਚੋਣ ਹੋਈ ਹੈ ਤੇ ਉਸ ਤੋਂ ਇਲਾਵਾ ਦਰਸ਼ਕ ਦੇ ਤੌਰ ਤੇ ਵੀ ਬਾਹਰਲੇ ਬਲਾਕਾਂ ਦੇ ਵਿੱਚੋਂ ਕਾਫੀ ਲੋਕ ਆ ਜਿਹੜੇ ਉਹ ਸ਼ਾਮਲ ਹੋਏ ਜਿਨ੍ਹਾਂ ਦੇ ਵਿੱਚ ਕੁਲਦੀਪ अरोड़ा ਜੀ ਸੋਨਾ ਟੀਵੀ ਤੋਂ ਸੋਨਾ ਜੀ ਸੋਨਾ ਰਾਏ ਜੀ ਔਰ ਇਸ ਤੋਂ ਇਲਾਵਾ ਸਾਡੇ ਮਨਪ੍ਰੀਤ ਕੈਲਾ ਜੀ ਇਹ ਵੀ ਸਾਡੇ ਦਰਮਿਆਨ ਤਰਮਕੋਟ ਤੋਂ ਜਿਹੜਾ ਚੇਚੇ ਤੌਰ ਤੇ ਪਹੁੰਚੇ ਆ ਗੱਲ ਤਰਮਕੋਟ ਹਨਾ ਗੱਲ ਗੱਲ ਤਰਮਕੋਟੀ ਹਾਂ ਜੀ ਸਰੇਂਦਰ ਸੰਗੂ ਜੀ ਜੋ ਭੂ ਮਿਤਰਾ ਤੋਂ ਉਹ ਵੀ ਸਾਡੇ ਦਰਮਿਆਨ ਇੱਥੇ ਚੇਚੇ ਤੌਰ ਤੇ ਪਹੁੰਚੇ ਆ ਸੋ ਕਹਿਣ ਤੋਂ ਭਾਵ ਕੀ ਹੈ ਕਿ ਅੱਜ ਜਿਹੜਾ ਇਹ ਅਜਲਾਸ ਪੂਰੀ ਤਰ੍ਹਾਂ ਸਫਲ ਰਿਹਾ ਹੈ ਔਰ ਜਿੰਨਾ ਮਕਸਦ ਨੂੰ ਲੈ ਕੇ ਜਿਸ ਮਕਸਦ ਨੂੰ ਲੈ ਕੇ ਇਹ ਕਲੱਬ ਜਿਹੜਾ ਬਣਾਇਆ ਗਿਆ ਉਹ ਮਕਸਦ ਹੈ ਜਿਹੜਾ ਉਹ ਉਹਦੇ ਵਿੱਚ ਅਸੀਂ ਪੂਰੀ ਤਰ੍ਹਾਂ ਕਾਮਯਾਬ ਰਹੇ ਹਾਂ ਸੋ ਨਵਾਂ ਸੰਵਿਧਾਨ ਬਣਾਇਆ ਗਿਆ ਨਵੀਆਂ ਨਿਯਮ ਤੇ ਸ਼ਰਤਾ ਤੈਅ ਕੀਤੀਆਂ ਗਈਆਂ ਤੇ ਅੱਜ ਜਿਹੜਾ ਹੈਗਾ ਇੱਕ ਨਵੀਂ ਸ਼ੁਰੂਆਤ ਮੋਗੇ ਜ਼ਿਲ੍ਹੇ ਦੇ ਵਿੱਚ ਸੋਸ਼ਲ ਮੀਡੀਆ ਕਲੱਬ ਵੱਲੋਂ ਕੀਤੀ ਗਈ ਹੈ ਸੋ ਇਸ ਸੰਸਥਾ ਦੇ ਮੈਂਬਰ ਬਣਨ ਲਈ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਹੋਣੇ ਜ਼ਰੂਰੀ ਹੋ ਚਾਹੇ ਫੇਸਬੁੱਕ ਤੇ YouTube ਤੇ ਜਾਂ ਕਿਸੇ ਵੀ ਹੋਰ ਸੋਸ਼ਲ ਮੀਡੀਆ ਐਪ ਤੇ ਤੁਸੀਂ ਐਕਟਿਵ ਹੋਏ ਹੋ ਹੈਗੇ ਹੋ ਤਾਂ ਤੁਸੀਂ ਇਸ ਕਲੱਬ ਦੇ ਮੈਂਬਰ ਬਣ ਸਕਦੇ ਹੋ ਔਰ ਜਿਹੜਾ ਤੁਹਾਡਾ ਸਭ ਤੋਂ ਇਹਦੇ ਵਿੱਚ ਜ਼ਰੂਰੀ ਗੱਲ ਹੈਗੀ ਹੈ ਕਿ ਕੰਟੈਂਟ ਤੁਹਾਡਾ ਆਪਣਾ ਹੋਣਾ ਚਾਹੀਦਾ ਹੈ ਤੁਸੀਂ ਕਿਸੇ ਦਾ ਕਾਪੀ ਕਰਕੇ ਨਹੀਂ ਕੰਟੈਂਟ ਚਲਾ ਸਕਦੇ ਔਰ ਮੋਨਟਾਈਜੇਸ਼ਨ ਪਾਲਿਸੀ ਹੈ ਜਿਹੜੀ ਉਹਦੇ ਅੰਡਰ ਤੁਸੀਂ ਉਹ ਤੁਹਾਨੂੰ ਫੋਲੋ ਕਰਨੀ ਪੈਣੀ ਹੈ ਸੋ ਇਹਦੇ ਵਿੱਚ ਅਸੀਂ ਕਿਉਂਕਿ ਬੜੀਆਂ ਸਮੱਸਿਆਵਾਂ ਆ ਰਹੀਆਂ ਚੈਨਲ ਬੰਦ ਕਰਵਾਏ ਜਾ ਰਹੇ ਆ ਔਰ ਜਿਹੜਾ ਪਰਚੇ ਦਰਜ ਕੀਤੇ ਜਾ ਰਹੇ ਆ ਨਜਾਇਜ਼ ਨਜਾਇਜ਼ ਉਹਨਾਂ ਸਮੱਸਿਆਵਾਂ ਨੂੰ ਉਹ ਐਡਰੈਸ ਕਰਨ ਵਾਸਤੇ ਇਹ ਸੰਸਥਾ ਦਾ ਜਿਹੜਾ ਗਠਨ ਕੀਤਾ ਗਿਆ ਸੋ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੂੰਗਾ ਸਾਡੇ ਬਲਾਕ ਨਿਹਾਲ ਸਿੰਘ ਵਾਲਾ ਦੀ ਨਵੀਂ ਚੁਣੀ ਹੋਈ ਕਮੇਟੀ ਨੂੰ ਜਿਹਦੇ ਵਿੱਚ ਪ੍ਰਧਾਨ ਚੁਣੇ ਗਏ ਨੇ ਗੁਰਚਰਨ ਸਿੰਘ ਜੀ ਰਾਜੂ ਪਤੋ ਸੋ ਜਰਨਲ ਸਕੱਤਰ ਨੇ ਬਲਕਰਨ ਸਿੰਘ ਜੀ ਨੀਟੂ ਲੋਹਾਰਾ ਸਾਡੇ ਦਰਮਿਆਨ ਖੜੇ ਨੇ ਕੈਸ਼ੀਅਰ ਨੇ ਕੁਲਦੀਪ ਸਿੰਘ ਜੀ ਇਹ ਵੀ ਸਾਡੇ ਦਰਮਿਆਨ ਖੜੇ ਨੇ ਪ੍ਰੈਸ ਸਕੱਤਰ ਕਲਵੀਰ ਸਿੰਘ ਗਾਜੀਆਣਾ ਜੀ ਉਹ ਸਿਰੇ ਤੇ ਖੜੇ ਹੈ ਜੀ ਤੇ ਦਫ਼ਤਰ ਸਕੱਤਰ ਜਸਵਿੰਦਰ ਸਿੰਘ ਸ਼ੰਦਾ ਜੀ ਜਿਨ੍ਹਾਂ ਦੇ ਦਫ਼ਤਰ ਦੇ ਵਿੱਚ ਅੱਜ ਇਹ ਚੋਣ ਜਲਾਸ ਹੋਇਆ ਸੋ ਪਿਛਲੀਆਂ ਮੀਟਿੰਗਾਂ ਵੀ ਇੰਨਾ ਇੱਥੇ ਹੀ ਹੋਈਆਂ ਸੋ ਇਹਨਾਂ ਦਾ ਬਹੁਤ ਧੰਨਵਾਦ ਵੀ ਹੈ ਤੇ ਯੋਗਦਾਨ ਵੀ ਹੈ ਜਥੇ ਬੰਦਕ ਸਕੱਤਰ ਅਮਨਦੀਪ ਸਿੰਘ ਢਾਲੀਵਾਲ ਬਲਾਤਪੁਰ ਤੋਂ ਜਿਹੜੇ ਕਿ ਬਲੌਗਰ ਨੇ ਬਹੁਤ ਮਸ਼ਹੂਰ ਹੈ ਸੋ ਉਹ ਵੀ ਸਾਡੇ ਦਰਮਿਆਨ ਹਾਜ਼ਰ ਨੇ ਮੌਕਾ ਸਲਾਹਕਾਰ ਸਰਦਾਰ ਹਰਪਾਲ ਸਿੰਘ ਜੀ ਧਮਾਨ ਟੀਵੀ ਵਾਲੇ ਉਹ ਵੀ ਸਾਡੇ ਦਰਮਿਆਨ ਖੜੇ ਆ ਜੀ ਸੀਨੀਅਰ ਮੀਤ ਪ੍ਰਧਾਨ ਜਗਤਾਰ ਸਿੰਘ ਹਿੰਮਤਪੁਰਾ ਜੀ ਸੋ ਉਹ ਵੀ ਸਾਡੇ ਦਰਮਿਆਨ ਖੜੇ ਆ ਸੋ ਮੈਂ ਇਸ ਸਾਰੀ ਚੁਣੀ ਹੋਈ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿਨਾ ਔਰ ਮੈਨੂੰ ਇਹਨਾਂ ਵੱਲੋਂ ਇਹ ਸਸਤਾ ਦਾ ਜਿਹੜਾ ਸਰਪ੍ਰਸਤ ਨਿਯੁਕਤ ਕੀਤਾ ਗਿਆ ਕਿਉਂਕਿ ਤਿੰਨ ਜਿਹੜੇ ਆਨਰੇਰੀ ਅਹੁਦੇ ਆ ਉਹਨਾਂ ਵਿੱਚੋਂ ਮੈਨੂੰ ਸਰਪ੍ਰਸਤ ਔਰ ਚੇਅਰਮੈਨ ਸਰਦਾਰ ਹਰਪ੍ਰਜਨ ਸਿੰਘ ਜੀ ਕਿਤਨੀ ਫਿੜੇ ਉਧਰ ਕਰ ਰਪਾਜਨ ਸਿੰਘ ਜੀ ਜੋ ਕਿ ਪ੍ਰਿੰਟ মিডিਆ ਤੋਂ ਨੇ ਇੱਕ ਕਿਸੇ ਜਾਣ ਪਛਾਣ ਦੇ ਮਤਾਦ ਨਹੀਂ ਹੈਗੇ ਸੋ ਇਸ ਤੋਂ ਇਲਾਵਾ ਸਾਡੇ ਮੁੱਖ ਸਲਾਹਕਾਰ ਚੁਣੇ ਗਏ ਨੇ ਪਾਲਸੀ ਹਾਂ ਜੀ ਹਰਪਾਲ ਸਿੰਘ ਜੀ ਮੈਂ ਇਹਦੇ ਬਾਰੇ ਬੋਲ ਚੁੱਕਾ ਹਾਂ ਮੁੱਖ ਸਲਾਹਕਾਰ ਹਰਪਾਲ ਸਿੰਘ ਜੀ ਜੋ ਕਿ ਧਮਾਂ ਟੀਵੀ ਤੋਂ ਸੋ ਇਹ ਤਿੰਨ ਆਨਰੇਰੀ ਅਹੁਦੇ ਜਿਹੜੇ ਰੱਖੇ ਗਏ ਆ ਇਸ ਤੋਂ ਇਲਾਵਾ ਵੀ ਤਿੰਨ ਅਹੁਦੇ ਜਿਹੜੇ ਹੈਗੇ ਆ ਹੋਰ ਨੇ ਜਿਨ੍ਹਾਂ ਦੇ ਉੱਤੇ ਇਹ ਕਮੇਟੀ ਹੈ ਜਿਹੜੀ ਖੁਦ ਫੈਸਲਾ ਕਰਕੇ ਅਹੁਦੇਦਾਰ ਨਿਯੁਕਤ ਕਰੂਗੀ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਇਹ ਸੰਸਥਾ ਨੂੰ ਆਪਣਾ ਸੰਵਿਧਾਨ ਨਿਯਮ ਸ਼ਰਤਾਂ ਜੋ ਪਹਿਲੀ ਮੀਟਿੰਗ ਕੀਤੀ ਜਾਊਗੀ ਉਹਦੇ ਵਿੱਚ ਉਹ ਸਾਰੇ ਜਾਰੀ ਕੀਤੇ ਜਾਣਗੇ ਮੈਂਬਰਸ਼ਿਪ ਫਾਰਮ ਵੀ ਜਾਰੀ ਕੀਤੇ ਜਾਣਗੇ ਆਨਲਾਈਨ ਹੀ ਉਹ ਫਾਰਮ ਹੋਣਗੇ ਸੋ ਜਿਹੜਾ ਵੀ ਇਸ ਸੰਸਥਾ ਦਾ ਮੈਂਬਰ ਬਣਨਾ ਚਾਹੁੰਦਾ ਸੋ ਇਹ ਸੰਸਥਾ ਦੇ ਪ੍ਰਧਾਨ ਕੁਚਾਰ ਸਿੰਘ ਰਾਜੂ ਪੱਤੋ ਜਾਂ ਇਸ ਟੀਮ ਦੇ ਕਿਸੇ ਵੀ ਮੈਂਬਰ ਦੇ ਨਾਲ ਤਾਲਮਿਲ ਕਰਕੇ ਉਹਨਾਂ ਤੋਂ ਫਾਰਮ WhatsApp ਤੇ ਮੰਗਵਾ ਸਕਦਾ ਹੈ ਤੇ WhatsApp ਤੇ ਭਰ ਕੇ ਉਹਨੂੰ ਭੇਜਣਾ ਵਾਪਸ ਹਾਂਜੀ ਰਾਜੂ ਜੀ ਦਾ ਮੈਂ ਬੇਨਤੀ ਕਰੂੰਗਾ ਵੀ ਇੱਕ ਨੰਬਰ ਜਿਹੜਾ ਤੁਸੀਂ ਪ੍ਰਧਾਨ ਜੀ ਬੋਲਦੇ ਹੋ ਆਪਦਾ 9855326576 9855326576 ਸੋ ਇਹ ਇਹਨਾਂ ਦਾ ਜਿਹੜਾ ਹੈਗਾ ਫੋਨ ਨੰਬਰ ਹੈਗਾ ਸੋ ਅਗਲਾ ਜਿਹੜਾ ਪ੍ਰੋਗਰਾਮ ਹੈਗਾ ਹੁਣ ਕਿਉਂਕਿ ਜਿਸ ਤਰ੍ਹਾਂ ਸੀ ਐਲਾਨ ਕੀਤਾ ਸੀਗਾ ਕਿ ਸਾਰੇ ਬਲਾਕਾਂ ਦੇ ਵਿੱਚ ਅਸੀਂ ਜਿਹੜੀਆਂ ਚੋਣਾਂ ਕਰਾਉਣ ਤੋਂ ਬਾਅਦ ਫਿਰ ਜ਼ਿਲ੍ਹੇ ਦੀ ਚੋਣ ਹੈ ਜਿਹੜੀ ਉਹ ਕਰਵਾਈ ਜਾਊਗੀ ਸੋ ਅਗਲਾ ਬਲਾਕ ਜਿਹੜਾ ਧਰਮਕੋਟ ਧਰਮਕੋਟ ਦੇ ਵਿੱਚ ਜਿਹੜਾ ਹੈਗਾ 5 ਅਕਤੂਬਰ ਨੂੰ ਜਿਹੜੀ ਇਹ ਚੋਣ ਕਰਵਾਈ ਜਾਣੀ ਹੈ ਸੋ ਉਹਦੇ ਲਈ ਬੇਨਤੀ ਹੈ ਕਿ ਜਿਹੜੇ ਵੀ ਧਰਮਕੋਟ ਦੇ ਵਿੱਚ ਸੰਸਦਾ ਦੇ ਮੈਂਬਰ ਬਣਨਾ ਚਾਹੁੰਦੇ ਆ ਸੋ ਉਹ ਸਾਡੇ ਕੁਲਦੀਪ ਸਿੰਘ ਅਰੋੜਾ ਜੀ ਜਾਂ ਸੋਨਾਰਾ ਜੀ ਜਾਂ ਆਪਣਾ ਕਿਸੇ ਵੀ ਮੈਂਬਰ ਜਿਹੜੇ ਇੱਥੇ ਹਾਜ਼ਰ ਨੇ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ ਸੋ ਇੱਕ ਵਾਰ ਫੇਰ ਮੈਂ ਨਵੀਂ ਚੁਣੀ ਹੋਈ ਟੀਮ ਨੂੰ ਵਧਾਈ ਦਿੰਦਾ ਉਸ ਤੋਂ ਬਾਅਦ ਬਾਗੇ ਪੁਰਾਣੇ ਦਾ ਪ੍ਰੋਗਰਾਮ ਹੈ ਜਿਹੜਾ ਉਹ ਵੀ ਦੇਾਂਗੇ ਬਹੁਤ ਜਲਦੀ ਤੇ ਨਵੀਂ ਟੀਮ ਨੂੰ ਮੈਂ ਵਧਾਈ ਦਿੰਦਾ ਹੋਇਆ ਇੱਕ ਵਾਰ ਫੇਰ ਇਸ ਗੱਲਬਾਤ ਦੀ ਸਮਾਪਤੀ ਕਰੂੰਗਾ ਬਹੁਤ-ਬਹੁਤ ਮੁਬਾਰਕਾਂ ਜੀ ਧੰਨਵਾਦ ਸਤਿ ਸ਼੍ਰੀ ਅਕਾਲ ਮੈਂ ਬੇਨਤੀ ਕਰੂੰਗਾ ਸਾਡੇ ਨਵੇਂ ਚੁਣੇਗੇ ਪ੍ਰਧਾਨ ਗੁਰਚਰ ਸਿੰਘ ਜੀ ਰਾਜੂਪੱਤੋ ਉਹ ਆਪਣੇ ਵੱਲੋਂ ਆਪਣੇ ਨਵੇਂ ਚੁਣੀ ਗਈ ਟੀਮ ਵੱਲੋਂ ਕੀ ਸਾਨੂੰ ਵਿਸ਼ਵਾਸ ਦਵਾਉਂਦੇ ਆ ਬੇਨਤੀ ਕਰੂੰਗਾ ਕਿ ਉਹ ਵਿਸ਼ਵਾਸ जरूर ਦਵਾਉਂ ਹਾਂਜੀ ਸਭ ਤੋਂ ਪਹਿਲਾਂ ਤਾਂ ਸ਼ਹੀਦਾਂ ਤੇ ਸ਼ਹਾਦਤਾਂ ਦੇ ਚਿਹਰਾ ਪ੍ਰਾਪਤ ਕੀਤਾ ਹੋਇਆ ਬਲੰਦਨਾਰਾ ਵਾਹਿਗੁਰੂ ਜੀ ਦਾ ਕਾਲਾ ਸਾਹਿਬ ਸਤਿਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਸਾਡੀ ਪਬਲਿਕ ਮੀਡੀਆ ਕਲੱਬ ਨੇ ਹਾਲ ਸਿੰਘ ਵਾਲਾ ਜਿਹੜਾ ਘਟਨਾ ਹੋਇਆ ਸੋ ਉਸ ਦੇ ਵਿੱਚ ਜਿੰਨੇ ਵੀ ਯੂਟਿਊਬਰ ਜਾ ਫੇਸਬੁੱਕ ਚਲਾਉਣ ਵਾਲਾ ਭਾਈਚਾਰਾ ਪਹੁੰਚਿਆ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਗੁਰਚਰਨ ਸਿੰਘ ਰਾਜੂ ਪੱਤੋ ਹੀਰਾ ਸਿੰਘ ਵੱਲੋਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਕੋਟਲ ਕੋਟ ਧੰਨਵਾਦ ਕਰਦਾ ਕਿ ਜਿਹੜਾ ਕੇਸ ਸਾਡੀ ਸੰਸਥਾ ਦੇ ਮੀਟਿੰਗ ਦੇ ਵਿੱਚ ਆ ਕੇ ਇਸ ਨੂੰ ਚਾਰ ਚੰਨ ਲਾਏ ਹੈ ਤੇ ਮੈਂ ਬਹੁਤ ਬਹੁਤ ਨਾਲ ਧੰਨਵਾਦ ਕਰਦਾ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਸੋ ਸਮੁੱਚੇ মিডিਆ ਭਾਈਚਾਰੇ ਦਾ ਜਿੰਨੇ ਵੀ ਤੁਸੀਂ ਪਹੁੰਚੇ ਹੋ ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਸੋ ਜਿਹੜੀ ਅੱਜ ਦੀ ਸਾਡੀ ਮੀਟਿੰਗ ਹੈ ਪਬਲਿਕ মিডিਆ ਨਿਹਾਲ ਸਿੰਘ ਵਾਲਾ ਦੀ ਜਿਹੜੀ ਮੀਟਿੰਗ ਹੋਈ ਹੈ ਤੇ ਮੇਰੇ ਵੱਲੋਂ ਯਾਨੀ ਕਿਸ ਮੁੱਚੀ ਮੇਰੀ ਟੀਮ ਨੂੰ ਉਹਨਾਂ ਨੂੰ ਮੈਂ ਮੁਬਾਰਕਬਾਦ ਜਿੰਨਾ ਜਿਨ੍ਹਾਂ ਨੇ 2.5 ਸਾਲ ਤੋਂ ਮੈਨੂੰ ਪੂਰਨ ਸਮਰਥਨ ਦਿੱਤਾ ਤੇ ਅੱਜ ਅਸੀਂ ਇਸ ਮਕਾਮ ਤੇ ਪਹੁੰਚੇ ਹਾਂ ਸੋ ਜਿਹੜੀ ਅਗਲੀ ਰੂਪਰੇਖਾ ਜਿਹੜੀ ਪ੍ਰਧਾਨ ਸਾਹਿਬ ਸਾਡੇ ਸਰਪ੍ਰਸਤ ਜੀ ਨੇ ਦੱਸੀ ਹੈ 5 ਅਕਤੂਬਰ ਨੂੰ ਧਰਮਕੋੜ ਵਿਖੇ ਇਸ ਪਬਲਿਕ মিডিਆ ਕਲੱਬ ਦਾ ਜਿਹੜਾ ਗਠਨ ਕੀਤਾ ਜਾਊਗਾ ਸੋ ਸਾਡੇ ਦਰਮਿਆਨ ਧਰਮਕੋੜ ਤੋਂ ਹੀ ਬਹੁਤ ਵੱਡੀ ਤਦਾਦ ਦੇ ਵਿੱਚ 5-7 ਨਿਊ ਚੈਨਲਾਂ ਵਾਲੇ ਪਹੁੰਚੇ ਆ ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਸੋ ਮੈਨੂੰ ਇਹਨਾਂ ਨੇ ਜਿਹੜੀ ਵੀ ਜ਼ਿੰਮੇਵਾਰੀ ਸੌਂਪੀ ਹੈ ਮੇਰੇ ਤੇ ਵਿਸ਼ਵਾਸ ਕੀਤਾ ਹੈ ਸੋ ਮੈਂ ਆਪ ਜੀ ਨੂੰ ਪੂਰਨ ਵਿਸ਼ਵਾਸ ਕਰ ਦੇਣਾ ਹੈ ਤੇ ਇਸ ਪਬਲਿਕ ਕਲੱਬ ਮੀਡੀਆ ਨੂੰ ਮੈਂ ਪੂਰਨ ਤੁਹਾਡੇ ਸਹਿਯੋਗ ਦੇ ਨਾਲ ਬਲੰਦੀਆਂ ਤੇ ਲੈ ਜਾਵਾਂਗਾ ਇਹਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ